ਦੇਖੋ ਜੀ, ਇੱਕ ਜੰਗਲ ਦੇ ਵਿੱਚ ਜਾਨਵਰ ਕਿਵੇਂ ਫਿਰਦੇ ਨੇ। ਇਹ ਹਿਰਨ ਨੇ। ਇਹ ਵੇਖੋ, ਚਿੱਤਾ ਲੁੱਕ ਕੇ ਹਿਰਨ ਦਾ ਸ਼ਿਕਾਰ ਕਰਨ ਵਾਸਤੇ ਬੈਠਿਆ। ਦੇਖ ਰਹੇ ਹੋ, ਚਿੱਤਾ ਬੜਾ ਛਾਪਲ ਕੇ ਬੈਠਿਆ ਵੀ ਹਿਰਨ ਨੂੰ ਫੜੀਏ। ਜਿਹੜਾ ਹਿਰਨ ਹੈ, ਇੱਕ ਭੋਲਾ ਜਿਹਾ ਜਾਨਵਰ ਹੁੰਦਾ ਹੈ, ਸ਼ਾਕਾਹਾਰੀ ਹੁੰਦਾ ਹੈ, ਅਤੇ ਚਿੱਤਾ ਜਿਹੜਾ ਹੈਗਾ ਇਹ ਮਾਸਾਹਾਰੀ ਹੈ। ਇਹਨਾਂ ਨੂੰ ਖਾਣ ਵਾਸਤੇ ਪਰਮਾਤਮਾ ਨੇ ਹਰੇਕ ਦੀ ਅਲੱਗ-ਅਲੱਗ ਤਰ੍ਹਾਂ ਦੀ ਡਿਊਟੀ ਲਾਈ ਹੈ। ਕੋਈ ਮਾਸ ਖਾਂਦਾ ਹੈ, ਕੋਈ ਘਾਹ ਫੂਸ ਖਾਂਦਾ ਹੈ। ਦੇਖੋ, ਹਰੇਕ ਦੀ ਜਿਵੇਂ ਜਿਵੇਂ ਉਸਨੇ ਡਿਊਟੀ ਲਾਈ, ਡਿਊਟੀ ਭੁਗਤਾ ਕੇ ਲੰਘੀ ਜਾਂਦੇ ਨੇ। ਬਹੁਤ ਵਧੀਆ ਪਰਮਾਤਮਾ ਨੇ ਅਲੱਗ-ਅਲੱਗ ਤਰ੍ਹਾਂ ਦੀ ਡਿਊਟੀ ਲਾਈ ਹੈ, ਅਲੱਗ ਤਰ੍ਹਾਂ ਦੇ ਹਰੇਕ ਤਰ੍ਹਾਂ ਦੇ ਸੋਹਣੇ ਜਾਨਵਰ ਬਣਾਏ ਆ। ਜੇ ਆਪਾਂ ਆਖੀਏ ਵੀ ਚਿੱਤਾ ਮਾਸ ਖਾਂਦਾ ਮਾੜਾ, ਨਹੀਂ, ਮਾੜਾ ਨਹੀਂ, ਉਹ ਪਰਮਾਤਮਾ ਨੇ ਬਣਾਇਆ। ਸ਼ੇਰ ਪਰਮਾਤਮਾ ਨੇ ਬਣਾਇਆ, ਹਾਥੀ ਘੋੜੇ ਪਰਮਾਤਮਾ ਨੇ ਬਣਾਏ ਨੇ। ਉਹਦਾ ਧੰਨਵਾਦ ਕਰਨਾ ਚਾਹੀਦਾ ਹੈ, ਉਹਦੀ ਰਜ਼ਾ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ ਹੈ। ਦੇਖੋ, ਜੋ ਪਸ਼ੂ ਪੰਛੀ ਉਸਨੇ ਬਣਾਏ ਨੇ, ਹਰੇਕ ਉਹਦੀ ਲੀਲਾ ਹੈ। ਦੇਖੋ, ਉਹ ਛਾਪੜ ਗਿਆ ਸੀ ਚਿੱਤਾ, ਹੁਣ ਵੋਟ ਵੋਚ ਕੇ ਵੋਟ ਵੋਚ ਕੇ ਉਹ ਮਗਰ ਦੀ ਜਾ ਕੇ ਉਹਦੇ 'ਤੇ ਹਮਲਾ ਕਰਨਾ ਚਾਹੁੰਦਾ ਹੈ। ਜਿਹੜਾ ਹਮਲਾ ਉਹਨੇ ਕਰਨਾ ਹੈ, ਸ਼ਿਕਾਰ ਕਰਨਾ ਹੈ, ਉਹਨੇ ਆਪਦਾ ਦਿਮਾਗ ਲਾਉਣਾ ਹੈ ਜਿਵੇਂ ਉਹਨੂੰ ਚੰਗਾ ਲੱਗਦਾ ਹੈ। ਉਹ ਵੇਖ ਵੇਖ ਕੇ ਹੌਲੀ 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 ਛਾਪੜ ਕੇ ਜਾ ਰਿਹਾ। ਹਿਰਨ ਨੂੰ ਵਿਚਾਰੇ ਨੂੰ ਨਹੀਂ ਪਤਾ ਕਿ ਮੇਰੀ ਮੌਤ ਮੇਰੇ ਸਾਹਮਣੇ ਆ। ਤੇ ਉਹ ਭੱਜ ਲਿਆ ਹਰਨ ਵੀ, ਤਾਂ ਚਿੱਤੇ ਨੇ ਵੀ ਜਾ ਕੇ ਹਮਲਾ ਕਰਤਾ ਅਤੇ ਹਿਰਨ ਦੀ ਸ਼ਿਕਾਰ ਕਰ ਲਿਆ। ਚਿੱਤੇ ਨੇ ਹਿਰਨ ਦਾ ਸ਼ਿਕਾਰ ਕਰ ਲਿਆ ਅਤੇ ਸ਼ੇਰ ਚਿੱਤੇ ਤੋਂ ਸ਼ਿਕਾਰ ਖੋਹਣ ਵਾਸਤੇ ਚੱਲ ਪਿਆ। ਕਿਉਂ ਦੇ ਸ਼ੇਰ ਆ ਗਿਆ, ਉਹਨੇ ਚਿੱਤੇ ਤੋਂ ਸ਼ਿਕਾਰ ਖੋਹ ਲਿਆ। ਇਹ ਜਾਨਵਰ ਇੱਕ ਦੂਜੇ ਨੂੰ ਖਾਈ ਜਾਂਦੇ ਨੇ। ਕੋਈ ਜਾਨਵਰ ਜਾਨਵਰਾਂ ਨੂੰ ਖਾਈ ਜਾਂਦਾ ਹੈ, ਕੋਈ ਘਾਹ ਫੂਸ ਖਾਈ ਜਾਂਦਾ ਹੈ। ਇਹ ਉਹਨੇ ਬਹੁਤ ਸੋਹਣੀ ਪਰਮਾਤਮਾ ਨੇ ਰੌਣਕ ਮੇਲੇ ਬਣਾਏ ਨੇ। ਆਲਾ ਸੂਰ ਨੂੰ ਢਾਹ ਲਿਆ ਸ਼ੇਰ ਨੇ, ਜਿਵੇਂ ਵੀ ਲੱਗਦਾ ਉਸਨੂੰ।